ਬਾਬਾ ਸ਼ਿੰਗਾਰਾ ਸਿੰਘ ਜੀ ਦੇ ਦਰਬਾਰ ਤੇ ਪਿਆ ਲੈਂਟਰ ਬੱਠੇ ਭੈਣੀ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਮਹਾਂਪੁਰਖ ਬਾਬਾ ਧਰਮ ਸਿੰਘ ਜੀ ਪੱਟੀ ਮੋੜ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TarnTaran, ਤਹਿਸੀਲ ਪੱਟੀ, ਪਿੰਡ ਬੱਠੇ ਭੈਣੀ ਵਿਖੇ ਸੱਚਖੰਡ ਵਾਸੀ ਬਾਬਾ ਸ਼ਿੰਗਾਰਾ ਸਿੰਘ ਜੀ ਦੇ ਦਰਬਾਰ ਤੇ ਅੱਜ ਮਿਤੀ 1 ਮਈ 2025 ਦਿਨ ਵੀਰਵਾਰ ਨੂੰ ਪਾਇਆ ਗਿਆ ਲੈਂਟਰ। ਉਹਨਾਂ ਇਹ ਵੀ ਦੱਸਿਆ ਕਿ ਹਾਜ਼ਰ ਮਹਾਂਪੁਰਖ ਬਾਬਾ ਦਾਰਾ ਸਿੰਘ ਜੀ ਦੀ ਦੇਖਰੇਖ ਹੇਠ ਇਹ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਸ਼ਿੰਗਾਰਾ ਸਿੰਘ ਜੀ ਦਾ ਦਰਬਾਰ ਬਣਾਇਆ ਜਾ ਰਿਹਾ ਹੈ, ਜਿਸ ਦੀਆਂ ਸੰਗਤਾਂ ਵੱਲੋਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਸੇਵਾਵਾਂ, ਜਿਵੇਂ ਕਿ ਰੇਤਾ, ਬਜਰੀ, ਸੀਮੈਂਟ, ਸਰੀਆ ਆਦਿ ਲਿਆਉਣ ਦੀ ਸੇਵਾ ਅਤੇ ਇਸ ਸਮੇਂ ਸੰਗਤਾਂ ਵੱਲੋਂ ਛਬੀਲਾਂ ਵੀ ਲਗਾਈਆਂ ਗਈਆਂ ਅਤੇ ਚਾਹ ਪਕੌੜੇ ਜਲੇਬਾਂ ਦਾ ਲੰਗਰ ਵੀ ਲਾਇਆ ਗਿਆ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਇਸ ਸਮੇਂ ਵੱਖ-ਵੱਖ ਮਹਾਂਪੁਰਖ ਵੀ ਪਹੁੰਚੇ, ਜਿਵੇਂ ਕਿ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਅਤੇ ਮਹਾਂਪੁਰਖ ਬਾਬਾ ਧਰਮ ਸਿੰਘ ਜੀ ਨੇ ਆਪਣਾ ਸੇਵਾਦਾਰ ਭੇਜ ਕੇ ਹਾਜ਼ਰੀ ਲਵਾਈ। ਉਹਨਾਂ ਇਹ ਵੀ ਕਿਹਾ ਕਿ ਇਸ ਦਰਬਾਰ ਨੂੰ ਸੰਗਤਾਂ ਦੇ ਸਹਿਯੋਗ ਦੀ ਬੜੀ ਲੋੜ ਹੈ। ਇਸ ਦਰਬਾਰ ਤੇ ਵੱਧ ਚੜ੍ਹ ਕੇ ਸੇਵਾਵਾਂ ਕਰਕੇ ਦਰਬਾਰ ਨੂੰ ਵਧਾਉਣਾ ਕਰੀਏ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਦੱਸ ਰਹੇ ਹਨ ਹਾਜ਼ਰ ਮਹਾਂਪੁਰਖ ਬਾਬਾ ਦਾਰਾ ਸਿੰਘ ਜੀ ਅਤੇ ਉਹਨਾਂ ਦੇ ਸੇਵਕ ਸੇਵਾਦਾਰ ਬਾਬਾ ਬਿੱਕਰ ਸਿੰਘ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
G Singha TV. G Singha TV.
ਬਾਬੇ ਤਿੰਨ ਡਿੱਗ ਗਏ ਇੱਟਾਂ ਦਾ।
ਮੇਰੇ ਨਾਮੇ ਹੈ ਨਾ, ਜੇ ਮੈਂ ਛੱਡ ਦਿੰਦੀ, ਮੇਰਾ ਨੱਕ ਵੀ ਬੰਦ ਹੋਣਾ ਤੇ ਕੰਨ ਵੀ ਬੰਦ ਹੋ ਜਾਣੇ।
ਆਪਣਾ ਕੌਣ ਆਇਆ ਓਏ ਭਰਾਵਾ? ਓ ਭਰਾਵਾ।
2 ਸਾਲ ਉਹਨਾਂ ਨੂੰ ਸੇਵਾ ਸੁਵਾ ਕਰਨ ਨੂੰ ਦਿੱਤਾ, 2-4 ਸਾਲਾਂ ਨੂੰ ਆਪ ਬਣ ਕੇ ਆਪਣੇ ਘੇਰ ਲਾਂਗੇ। ਆਪਣਾ ਕੰਮ ਹੀ ਨਹੀਂ ਹੁਣ ਮੁਕਾਉਣਾ। ਚੱਜ ਦਾ ਕੰਮ, ਚੱਜ ਦਾ ਸਾਡੇ ਪਿਓ ਦਾ ਘਰੇ ਲੈਣਾ ਨਹੀਂ। ਇਹ ਕੀ ਕਰਦਾ ਏ? ਚੱਜ ਦਾ ਕੰਮ ਨਹੀਂ ਇਹ ਕਰਦਾ।
ਆ ਜਾਓ ਬਾਈ, ਦੇਗ ਛਕ ਲਓ, ਜਿੰਨਾ ਦੇਗ ਛਕਣੀ ਵੀਰੇ।
ਲੋ ਵੀਰ ਦੇਗ। ਇੱਕ ਦਾ ਲਗਾ ਦੋ ਤਿੰਨ ਗਲਾਸ। ਉਹਦੀ ਵੀ ਜੇ ਲੰਮਾ ਕੈਮਰਾ ਹੁੰਦਾ, ਬਾਬੇ ਕਾਲੇ ਮਰ ਦੀ ਬਣਾ ਲਾ।
ਹਾਂਜੀ, ਠੀਕ ਹੈ ਜੀ।
ਬਾਬਾ ਜੀ, ਪੈਰ ਤੇ ਪੈਰ ਰੱਖੋ, ਪੈਰ ਤੇ। ਪੈਰ ਤੇ ਪੈਰ ਨਾ ਰੱਖੋ ਮਹਾਂਪੁਰਖੋ। ਜਾ ਵੀ ਚਾਚਾ, ਕੱਢ ਲਾ।
ਦੇਖ ਲੈ ਸਿੰਘ
ਚਾਚਾ ਯਾਰ, ਐਵੇਂ ਕਰ
ਆ ਦੋ ਦੋ ਗਲਾਸ ਪਿਆ।
ਕਿਉਂ ਨਹੀਂ?
ਬਾਬਾ ਦਾਰਾ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਬੱਠੇ ਭੈਣੀ ਕਿਹੜੇ ਮਹਾਂਪੁਰਖਾਂ ਦੇ ਦਰਬਾਰ ਤੇ ਲੈਂਟਰ ਪੈ ਰਿਹਾ ਜੀ?
ਬਾਬਾ ਸ਼ਿੰਗਾਰਾ ਸੱਚਖੰਡ।
ਸੱਚਖੰਡ ਵਾਸੀ ਬਾਬਾ ਸ਼ਿੰਗਾਰਾ ਸਿੰਘ ਜੀ ਮਹਾਂਪੁਰਖਾਂ ਦੇ ਦਰਬਾਰ ਤੇ ਅੱਛਾ, ਇਹ ਲੈਂਟਰ ਪੈ ਰਿਹਾ ਜੀ। ਤੇ ਆਪ ਜੀ ਦੇਖ ਰੇਖ ਹੇਠ ਸਾਰੇ ਸੰਗਤਾਂ ਸੇਵਾਵਾਂ ਕਰਦੀਆਂ। ਹੋਰ ਵੀ ਆਪਣੇ ਵੱਲੋਂ ਸੰਗਤਾਂ ਨੂੰ ਵਿਚਾਰ ਦੇਣਾ ਚਾਹੋ ਕਿ ਤਨ ਮਨ ਧਨ ਨਾਲ ਸੇਵਾ ਕਰਕੇ ਦਰਬਾਰ ਦੀ ਹੋਰ ਸੇਵਾ ਕੀਤੀ ਜਾਵੇ? ਅੱਛਾ ਜੀ ਮਹਾਂਪੁਰਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਬਿੱਕਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਕਿਹੜੇ ਦਰਬਾਰ ਤੇ ਲੈਂਟਰ ਪੈ ਰਿਹਾ, ਪਿੰਡ ਕਿਹੜਾ ਏ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਨਗਰ ਆ ਪਿੰਡ ਬੱਠੇ ਭੈਣੀ, ਸੰਤ ਮਹਾਂਪੁਰਸ਼ ਬਾਬਾ ਸ਼ਿੰਗਾਰਾ ਸਿੰਘ ਜੀ ਸੱਚਖੰਡ ਵਾਲੇ, ਉਹਨਾਂ ਦਾ ਅੰਗੀਠਾ ਦਰਬਾਰ ਤਿਆਰ ਹੋ ਰਿਹਾ, ਉਹਨਾਂ ਦੇ ਲੈਂਟਰ ਪੈ ਰਿਹਾ ਏ। ਤੇ ਨਾਮਲੇਵਾ ਸੰਗਤ, ਗੁਰੂ ਦੀ ਸੰਗਤ ਦੇ ਆਸਰੇ ਨਾਲ ਸਾਰੀ ਨਾਲ ਦੂਰੋਂ ਦੇ ਡਰਦੇ ਹੋ, ਜੇ ਉਹ ਵੀ ਸੰਗਤ ਤਿਲ ਫੁੱਲ ਘੱਲਦੀ ਆ, ਉਹਦੇ ਆਸਰੇ ਨਾਲ ਜਿਹੜਾ
ਇਹ ਦਰਬਾਰ ਦਾ ਲੈਂਟਰ ਪੈ ਰਿਹਾ।
ਹਾਂਜੀ।
ਇਹ ਬਾਬਾ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਸ਼ਿੰਗਾਰਾ ਸਿੰਘ ਜੀ ਦੇ ਦਰਬਾਰ ਤੇ ਲੈਂਟਰ ਪੈ ਰਿਹਾ।
ਹਾਂਜੀ।
ਹਾਜ਼ਰ ਮਹਾਂਪੁਰਖਾਂ ਦਾ ਜਿਨ੍ਹਾਂ ਦੀ ਨਜ਼ਰ ਵਿੱਚ ਸੇਵਾ ਚੱਲ ਰਹੀ ਹੈ?
ਉਹ ਸੰਤ ਬਾਬਾ ਦਾਰਾ ਸਿੰਘ ਜੀ।
ਸੰਤ ਬਾਬਾ ਦਾਰਾ ਸਿੰਘ ਦੇਖ ਰੇਖ ਹੇਠ ਇਹ ਧੰਨ ਧੰਨ ਮਹਾਂਪੁਰਖ ਬਾਬਾ ਵੀਰ ਸਿੰਘ ਜੀ ਦਰਬਾਰ
ਬਾਬਾ ਵੀਰ ਸਿੰਘ ਜੀ। ਇਹ ਜੀ ਤੇ। ਬਾਬੇ ਵੀਰ ਸਿੰਘ ਤੋਂ ਵਰਸਾਏ ਹੋਏ ਬਾਬਾ ਮੋਹਰ ਸਿੰਘ ਜੀ।
ਹਾਂਜੀ।
ਬਾਬੇ ਮੋਹਰ ਸਿੰਘ ਤੋਂ ਵਰਸਾਏ ਹੋਏ ਬਾਬਾ ਨਿੱਕਾ ਸਿੰਘ ਜੀ।
ਹਾਂਜੀ।
ਬਾਬੇ ਨਿੱਕੇ ਸਿੰਘ ਤੋਂ ਵਰਸਾਏ ਹੋਏ ਬਾਬਾ ਹਰਨਾਮ ਸਿੰਘ ਜੀ ਬ੍ਰਹਮ ਗਿਆਨੀ, ਚੌਥੇ ਥਾਂ ਤੇ ਜੀ। ਉਥੋਂ ਪੰਜਵੇਂ ਥਾਂ ਤੇ ਬਾਬਾ ਕੇਹਰ ਸਿੰਘ ਜੀ ਰਿਖੀ। ਛੇਵੇਂ ਥਾਂ ਤੇ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਸ਼ਿੰਗਾਰਾ ਸਿੰਘ ਜੀ, ਜਿਨ੍ਹਾਂ ਦੀ ਅੰਗੀਠਾ ਦਰਬਾਰ ਤਿਆਰ ਹੋ ਰਿਹਾ ਜੀ।
ਅੰਗੀਠੇ ਦੇ ਅੱਜ ਲੈਂਟਰ ਪੈ ਰਿਹਾ।
ਸੱਤਵੇਂ ਥਾਂ ਤੇ ਮੌਜੂਦਾ ਮੁਖੀ ਸੰਤ ਬਾਬਾ ਦਾਰਾ ਸਿੰਘ ਜੀ ਹੋਣਗੇ ਜੀ, ਜਿਨ੍ਹਾਂ ਦੀ ਸੇਵਾਵਾਂ ਚੱਲ ਰਹੀਆਂ ਜੀ।
ਜਿਨ੍ਹਾਂ ਦੇਖ ਰੇਖ ਸਾਰੀਆਂ ਸੇਵਾਵਾਂ ਦੀਆਂ ਆਪ ਜੀ ਸੰਗਤਾਂ ਨੂੰ ਕਹਿਣਾ ਚਾਹੋਗੇ, ਜਿਵੇਂ ਪਹਿਲਾਂ ਵੀ ਸੰਗਤਾਂ ਸੇਵਾ ਕਰਦੀਆਂ, ਅੱਜ ਵੀ ਤਨ ਮਨ ਧਨ ਨਾਲ ਸੇਵਾ ਕਰਕੇ ਬਾਬਾ ਜੀ ਦੇ ਦਰਬਾਰ ਤੇ ਵੱਧ ਤੋਂ ਵੱਧ ਖੁਸ਼ੀਆਂ ਪ੍ਰਾਪਤ ਕਰਨ ਸੇਵਾ ਕਰਕੇ?
ਇਹ ਜੀ ਸਾਰੀ ਸੰਗਤ ਦਾਸ ਵੱਲੋਂ ਤੇ ਇਹੋ ਬੇਨਤੀ ਆ, ਸਾਰੀ ਸੰਗਤ ਆਣ ਕੇ ਸੇਵਾ ਪਾਣੀ ਕਰਕੇ ਆਪਦਾ ਜੀਵਨ ਸਫਲਾ ਕਰੇ, ਆਪਦਾ ਦੁੱਖਾਂ ਦਲਿੱਦਰਾਂ ਦਾ ਨਾਸ ਕਰੇ।
ਨਾਸ ਕਰਾਉਣ।
ਹਾਂਜੀ, ਜੋ ਵੀ ਸੰਗਤ ਆਵੇ, ਸਾਰੀ ਸੰਗਤ ਨੂੰ ਜੀ ਆਇਆਂ, ਦੂਰ ਦੁਰੇਡਿਆ ਜੋ ਵੀ ਨਾਨਕ ਨਾਮ ਦਾ ਸਾਰੀ ਨੂੰ ਜੀ ਆਇਆਂ। ਇਹ ਜੋ ਬਾਹਰ ਦੇਸ਼ ਵਿਦੇਸ਼ ਆ, ਜੋ ਵੀ ਹੈਗੇ NRI ਵੀਰਾਂ ਦੇ ਸਹਿਯੋਗ ਨਾਲ ਸਭ ਇਹ ਸੇਵਾਵਾਂ ਚੱਲ ਰਹੀਆਂ ਵਾ।
ਅੱਜ ਜੀ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਸੀਮਿੰਟ ਦੀ ਸੇਵਾ, ਸਰੀਏ ਦੀ ਸੇਵਾ, ਇੱਟਾਂ, ਬਜਰੀ, ਜੋ ਵੀ ਸੇਵਾ ਕੀਤੀਆਂ।
ਜੋ ਵੀ ਸੇਵਾਵਾਂ ਜੀ ਸਾਰੀਆਂ ਹੀ, ਕਿਸੇ ਨੇ ਸੀਮਿੰਟ ਦੀ ਕੀਤੀ ਆ, ਕਿਸੇ ਨੇ ਸਰੀਏ ਦੀ ਕੀਤੀ ਆ, ਕਿਸੇ ਨੇ ਇੱਟਾਂ ਦੀ ਕੀਤੀ ਆ, ਕਿਸੇ ਨੇ, ਸਾਰੀ ਸੰਗਤ ਦੇ ਸਹਿਯੋਗ ਨਾਲ ਸੇਵਾਵਾਂ ਚੱਲ ਰਹੀਆਂ।
ਅੱਛਾ ਜੀ, ਸਭ ਦਾ ਧੰਨਵਾਦ।
ਕਿਸੇ ਨੇ ਲੰਗਰਾਂ ਦੀ ਕੀਤੀ ਆ ਜੀ, ਜੋ ਵੀ ਸੰਗਤ ਨੇ ਸੇਵਾ ਕੀਤੀ ਆ, ਸਾਰਿਆਂ ਦਾ ਧੰਨਵਾਦ।
ਧੰਨਵਾਦ ਕਰਨਾ।
ਮਹਾਰਾਜ ਭਲਾ ਕਰੇ ਸਾਰੀ ਸੰਗਤ ਨੂੰ, ਸਾਡੇ ਦਾਸ ਵੱਲੋਂ ਹੱਥ ਬੰਨ੍ਹ ਕੇ ਜੀਓ ਆਇਆਂ ਤੇ ਭਲਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਬਾਬਾ ਬਿੱਕਰ ਸਿੰਘ ਜੀ, ਮੈਂ ਪੱਤਰਕਾਰ ਜੀ ਚੱਲਦਾ ਹਾਂ, ਸਮਾਂ ਮਿਲਿਆ ਆਪ ਜੀ ਕੋਲ ਆਉਂਦੇ ਰਵਾਂਗੇ।